ਅਸਲ 'ਚ ਕੀ ਗੱਲ ਹੈ ਜੀ ਕਿ 3 ਸਾਲ ਹੋ ਗਏ ਆ 3 ਸਾਲਾਂ ਦੇ ਮੈਂ ਕਲੀਅਰਲੀ ਆਫੀਸਰਸ ਨੂੰ ਇਹ ਇਨਸਟਰਕਸ਼ਨ ਦਿੱਤੀ ਹੋਈ ਹੈ ਕਿ ਜਿੰਨਾ ਵੀ ਆਪਾਂ ਕੰਮ ਕਰਨਾ ਹੈ ਸੜਕਾਂ ਬਣਾਉਣ ਦਾ ਕੰਮ ਕਰਨਾ ਹੈ ਸੀਵਰੇਜ ਪਾਉਣ ਦਾ ਕੰਮ ਕਰਨਾ ਹੈ ਕਿਸੇ ਵੀ ਤਰੀਕੇ ਦੀ ਕੰਸਟਰਕਸ਼ਨ ਦਾ ਕੰਮ ਹੈ ਜਿਹੜਾ ਕਿ ਕਮੇਟੀ ਕਰਦੀ ਹੈ ਉਹ ਬੜਾ ਸੋਲਿਡ ਹੋਣਾ ਚਾਹੀਦਾ ਹੈ ਉਹ ਬੜਾ ਅੱਛਾ ਹੋਣਾ ਚਾਹੀਦਾ ਤੇ ਆਪਾਂ ਜਿਹੜੀ ਪਿਛਲੀ ਮੈਂ ਸਟੱਡੀ ਕੀਤੀ ਹੈ ਜਮੈਂ ਦੇਖ ਰਹੀ ਹਾਂ ਉਹਦੇ 'ਚ ਕੀ ਹੁੰਦਾ ਕਿ ਆਪਾਂ 50 50% ਤੇ ਵੀ ਬਹੁਤ ਲੋ ਤੇ ਜਾ ਕੇ ਕੰਪੀਟੀਸ਼ਨ ਦੇ ਵਿੱਚ ਜਿਹਦਾ ਅਸੀਂ ਤੁਹਾਨੂੰ 100 ਰੁਪਏ ਦੇਣਾ ਹੁੰਦਾ ਤੁਸੀਂ ਉਹ 50 ਰੁਪਏ ਵਿੱਚ ਕੰਮ ਕਰ ਦਿੰਨੇ ਹੋ ਉਦੇ ਨਾਲ ਕੀ ਹੁੰਦਾ ਜੀ ਜਿਹੜੀ ਸੜਕ 8 ਇੰਚ ਚੌੜੀ ਹੋਣੀ ਚਾਹੀਦੀ ਐ ਸਪੋਜ਼ ਕੋਈ ਚੀਜ਼ 8 ਇੰਚ ਆ ਤਾਂ ਉਹ 5 ਇੰਚ ਰਹਿ ਜਾਂਦੀ ਐ ਕਿਉਂਕਿ ਸਾਨੂੰ ਹੁੰਦਾ ਕਿ ਠੇਕਾ ਮਿਲ ਜਾਵੇ ਉੱਪਰੋਂ ਬਹੁਤ ਸਾਰਿਆਂ ਪਾਵਰਾਂ ਦਾ ਇਹ ਦਬਾਅ ਹੁੰਦਾ ਕੰਮ ਸਵੇਰ ਵੀ 100 ਰੁਪਏ ਹੀ ਜਾਣਾ 50 ਰੁਪਏ ਉਹਦੇ 'ਚ ਜਾਂਦੇ ਨੇ ਸੜਕ ਦੇ ਜਾਂ ਕਿਸੇ ਹੋਰ ਉਸਾਰੀ ਦੇ ਜਿਹੜਾ ਵੀ ਤੁਹਾਨੂੰ ਠੇਕਾ ਮਿਲਦਾ ਹੈ ਕਮੇਟੀ ਦੇ ਵੱਲੋਂ ਕਿਸੇ ਵੀ ਚੀਜ਼ ਨੂੰ ਬਣਾਉਣ ਦਾ ਚਾਹੇ ਫਿਰ ਉਹ ਜਿੰਮ ਲਵਾਉਣ ਦਾ ਹੈ ਚਾਹੇ ਉਹ ਸੜਕਾਂ ਬਣਾਉਣ ਦਾ ਹੈ ਚਾਹੇ ਕਿਸੇ ਹੋਰ ਪ੍ਰਕਾਰ ਦੇ ਇਹ ਕੰਮ ਨਾ ਸਿਰਫ ਖਰੜਚ ਚੱਲ ਰਿਹਾ ਹੈ ਇਹ ਕੰਮ ਪੂਰੇ ਪੰਜਾਬ 'ਚ ਚੱਲ ਰਿਹਾ ਹੈ ਲੋ ਕੁਆਲਿਟੀ ਕੰਮ ਇੱਕ ਸੜਕ ਜੇ ਅਸੀਂ ਇੰਟਰਲੌਕ ਇੱਟਾਂ ਲਾਉਂਦੇ ਆ ਜਾਂ ਕੋਈ ਵੀ ਕੰਮ ਲਾਉਂਦੇ ਆ ਉਹ ਕਈ ਸਾਲ ਚੱਲਣੀ ਚਾਹੀਦੀ ਹੈ ਸੋਲਿਡ ਕੰਮ ਪਰ ਪਹਿਲਾਂ ਹੀ ਕੰਮ ਜਿਹੜਾ ਹੁੰਦਾ ਉਹ ਢਿੱਲਾ ਹੁੰਦਾ ਫੇਰ ਉਹ ਕੀ ਹੁੰਦਾ ਕਿ ਉਸ ਤੋਂ ਬਾਅਦ ਉਹ 3-4 ਮਹੀਨੇ ਬਾਅਦ ਜਿਹੜੀ ਸੜਕ ਹੈ ਉਹ ਖਰਾਬ ਹੋ ਜਾਂਦੀ ਹੈ ਫੇਰ ਦੁਬਾਰੇ ਉਹਨਾਂ ਖਰਚਾ ਕਰਨਾ ਪੈਂਦਾ ਸਭ ਤੋਂ ਵੱਡੀ ਮੁਸ਼ਕਲ ਥੋੜੀ ਮੈਂ ਕਿਸ ਤਰੀਕੇ ਦੂਰ ਕਰ ਸਕਦੀ ਹਾਂ ਉਹ ਮੈਂ ਤੁਹਾਨੂੰ ਬੇਨਤੀ ਕਰਨ ਲੱਗੀ ਹਾਂ ਸਾਰਿਆਂ ਨੂੰ ਜਿੰਨਾ ਸਾਡਾ ਵਿਕਾਸ ਕਰਨ ਵਿੱਚ ਯੋਗਦਾਨ ਉਹਨਾਂ ਹੀ ਯੋਗਦਾਨ ਤੁਹਾਡਾ ਵੀ ਹੈ ਤੁਸੀਂ ਵੀ ਸਾਡੀ ਟੀਮ ਦਾ ਹਿੱਸਾ ਮੁਸ਼ਕਲ ਇਹ ਆਉਣੀ ਹੈ ਜੀ ਕਿ ਜੇ ਹੁਣ ਤੁਹਾਡੇ ਤੋਂ ਪਹਿਲਾਂ ਇਹੀ ਵੀ ਉਸ ਠੇਕੇਦਾਰ ਨੂੰ ਠੇਕਾ ਦੇਣਾ ਹੈ ਜਿਹਨੂੰ ਜੇ ਅਸੀਂ 100 ਰੁਪਏ ਦੇਵਾਂਗੇ ਤੇ 50 ਰੁਪਏ ਕਿਸ ਤਰੀਕੇ ਸਾਨੂੰ ਵਾਪਸ ਦਊਗਾ 40 ਰੁਪਏ 30 ਰੁਪਏ 20 ਰੁਪਏ ਚਾਹੇ ਅਸੀਂ ਜਿਹੜਾ ਮਰਜ਼ੀ ਮਟੀਰੀਅਲ ਦੇ ਦੀ ਉਹਨੂੰ ਚਾਹੇ ਉਹ ਇੱਧਰ ਇੱਧਰ ਕਰਕੇ ਪਰਚੀਆਂ ਕੱਟ ਕੇ ਜਿਵੇਂ ਮਰਜ਼ੀ ਐਡਜਸਟ ਕਰ ਦਈਏ ਮੈਂ ਦਾਵਾ ਕਰ ਰਹੀ ਆ ਮੇਰੇ ਕੋਲੇ ਪਰਸੈਂਟੇਜ ਦੀ ਪੂਰੀ ਆਫਰ ਆਈ ਹੈ ਵੀ ਇੰਨੇ ਪਰਸੈਂਟ ਦੀ ਤੁਹਾਨੂੰ ਭੇਜ ਦੰਨੇ ਆ ਮੈਂ ਲਗਾਤਾਰ ਇਹਨਾਂ ਨੂੰ ਇਹ ਸਮਝਾ ਰਹੀ ਆ ਵੀ ਮੈਨੂੰ ਪਰਸੈਂਟੇਜ ਨਹੀਂ ਚਾਹੀਦੀ ਤੁਸੀਂ ਠੇਕੇਦਾਰਾਂ ਨੂੰ ਨਾ ਵੱਡੋ ਉਹਨਾਂ ਨੂੰ ਕੰਮ ਕਰਨ ਦਿਓ ਜੋ ਤੁਹਾਡਾ ਬਣਦਾ ਕਮਾਈ ਕਰੋ ਜੋ ਜਾਇਜ਼ ਹੈ ਜੋ ਕਾਨੂੰਨੀ ਤੌਰ ਉੱਤੇ ਜਿੰਨੀ ਪਰਸੈਂਟ ਜਿੰਨੀ ਛੋਟ ਜਾਇਜ਼ ਹੈ ਤੁਸੀਂ ਕਿਉਂ ਜਦੋਂ ਐਮਐਲਏ ਇੱਕ ਵੀ ਪੈਸਾ ਨਹੀਂ ਲੈ ਰਹੀ ਸ਼ਾਇਦ ਤੁਹਾਡੇ ਮੇਰੇ ਕੋਲ ਇਨਫੋਰਮੇਸ਼ਨ ਕਿਵੇਂ ਆਈ ਕਿ ਕਿਸੇ ਐਮਸੀ ਨੇ ਕਿਹਾ ਕਿ ਅਸੀਂ ਜਿਹੜਾ ਪੈਸਾ ਹੈ ਉਹ ਤਾਂ ਬਿਤਾਈ ਮੇ ਬਿਜਲੀ ਡਿਪਾਰਟਮੈਂਟ ਪੁੱਛਿਆ ਉਹ ਬਿਜਲੀ ਡਿਪਾਰਟਮੈਂਟ ਦੇ ਵਿਚਾਰੇ ਛੋਟੇ ਜਿਹੇ ਠੇਕੇਦਾਰ ਤੋਂ ਇਹ ਕਿਹਾ ਗਿਆ ਕਿ ਇੰਨਾ ਪੈਸਾ ਚਾਹੀਦਾ ਸੀ ਐਮਐਲਏ ਨੂੰ ਦੇਣਾ ਐਮਐਲਏ ਨੇ ਕਦੇ ਧਿਆਨ ਹੀ ਨਹੀਂ ਲਾਈ ਜਦੋਂ ਐਮਐਲਏ ਕਮਿਸ਼ਨ ਨਹੀਂ ਲੈ ਰਿਆ ਕਮਿਸ਼ਨ ਨਾ ਕੋਈ ਅਫਸਰ ਲਊਗਾ ਨਾ ਕੋਈ ਪ੍ਰਧਾਨ ਲਊਗਾ ਤੇ ਇਹ ਨਹੀਂ ਕਿ ਅਸੀਂ ਅੱਜ ਬੰਦ ਕੀਤਾ 3 ਸਾਲ ਦਾ ਇੱਕ ਪੈਸਾ ਕਿਸੇ ਤੋਂ ਵੀ ਨਹੀਂ ਲਿਆ ਕਮੇਟੀ ਦੇ ਬਜਟ ਦੇ ਵਿੱਚੋਂ ਇੱਕ ਪੈਸਾ ਨਹੀਂ ਵਰਤਿਆ ਗਿਆ ਤੇ ਇਹ ਕੰਮ ਹੁਣ ਬੰਦ ਕਰ ਦਿਓ ਘਟੀਆ ਕੁਆਲਿਟੀ ਦਾ ਮਾਲ ਆਪਾਂ ਨਹੀਂ ਲਾਉਣਾ ਤੁਸੀਂ 70 70 50 50% ਸੱਜ ਤੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹੇ ਜੇ ਕੰਮ ਆਪਾਂ ਨਾ ਕਰੀਏ ਆਪਾਂ ਸੋਲਿਡ ਕੰਮ ਕਰੀਏ ਜਿੰਦਾ ਪਬਲਿਕ ਖੁਸ਼ ਹੋਵੇ ਪਬਲਿਕ ਦਾ ਪੈਸਾ ਆਪਾਂ ਆਪਣਾ ਘਰ ਬਣਾਉਂਦੇ ਆਂ ਆਪਾਂ ਮਾੜਾ ਮਾਲ ਤਾਂ ਨਹੀਂ ਲਾਉਂਦੇ ਆਪਾਂ ਨੂੰ ਹੁੰਦੇ ਹੀ ਆ ਜੀ ਕਿ ਘੱਟੋ ਘੱਟ ਇਹ ਲੰਬਾ ਟਾਈਮ ਘਰ ਸਾਡਾ ਸੋਲਿਡ ਰਵੇ ਐਵੇਂ ਪਬਲਿਕ ਦਾ ਕੰਮ ਕਰਨਾ ਉਹਨਾਂ ਦਾ ਪੈਸਾ ਆਪਾਂ ਸਹੀ ਤਰੀਕੇ ਨਾਲ ਵਰਤਣਾ। ਸੋ ਕਿਸੇ ਦੀਆਂ ਗੱਲਾਂ ਚ ਨਾ ਆਇਓ। ਚਾਹੇ ਕੋਈ ਅਫੀਸਰ ਕਵੇ, ਚਾਹੇ ਕੋਈ ਪੋਲੀਟੀਕਲ ਲੋਕਲ ਪ੍ਰਧਾਨ ਕਵੇ। ਇਹੋ ਸਾਹਿਬ ਕੋਈ ਉੱਪਰ ਹਿੱਸਾ ਮੰਗਦਾ ਬੰਦ ਕਰ ਦਿਓ। ਕਿਸੇ ਨੇ ਕਿਹਾ ਮੈਨੂੰ 3-4% 5% ਮੈਨੂੰ ਚਾਹੀਦਾ ਉਹਨੂੰ ਬੰਦ ਕਰ ਦਿਓ। ਇਮੀਡੀਏਟ ਬੰਦ ਕਰ ਦਿਓ। ਪਬਲਿਕ ਦਾ ਕੰਮ ਆਪਾਂ ਸੋਲਿਡ ਕਰਨਾ ਸ਼ੁਰੂ ਕਰੀਏ। ਤੁਸੀਂ ਆਏ ਹੋ ਗੱਲਬਾਤ ਸੁਣੀਏ। ਮੈਨੂੰ ਸਾਰੇ ਭਰਾਵਾਂ ਤੋਂ ਉਮੀਦ ਹੈ ਠੇਕੇਦਾਰ ਸਾਹਿਬਾਨਾਂ ਤੋਂ ਕਿ ਅਸੀਂ ਰਲ ਮਿਲ ਕੇ ਟੀਮ ਵਰਕ ਪਬਲਿਕ ਦੇ ਹਿੱਤ ਵਿੱਚ ਤੁਹਾਡਾ ਜਿਹੜਾ ਜਾਇਜ਼ ਕਮਿਸ਼ਨ ਹੈ ਜੋ ਤੁਹਾਨੂੰ ਮੁਨਾਫੇ ਲਈ ਚਾਹੀਦਾ ਸਿਰਫ ਉਹ ਰੱਖੋ ਲੀਡਰਾਂ ਲਈ ਜਾਂ ਅਫਸਰਾਂ ਲਈ ਪੈਸਾ ਨਾ ਰੱਖੋ ਕਿ ਲੋਕਾਂ ਨੂੰ ਵਧੀਆ ਸੋਲਿਡ ਕੰਮ ਕਰਕੇ ਦਿਓ ਅੱਜ ਤੋਂ ਬਾਅਦ ਜਿਹੜੀ ਵੀ ਹਲਕਾ ਖਰੜੇ ਚ ਲੱਗਣੀ ਚਾਹੀਦੀ ਹੈ ਉਹ ਸੋਲਿਡ ਲੱਗਣੀ ਚਾਹੀਦੀ ਹੈ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਹਾਂ ਜੀ ਸਰ ਬੱਲੇ ਅਸੀਂ ਜਿਹੜੇ ਬਰ 15 ਬੰਦੇ ਬੈਠੇ ਅਸੀਂ ਤਾਂ ਤੁਹਾਡਾ ਕੰਮ ਮੰਨ ਲਿਆ ਜਿਹੜੇ ਹੋਰ ਪਾਰ ਤੇ ਬੰਨੇ ਐ ਨਾ ਲੈਸ ਜਿਹੜਾ ਤੁਹਾਡੇ ਕੋਲ ਆ ਰਿਹਾ ਅਸੀਂ ਜਮਾ soldi ਅਸੀਂ ਫਿਕਰ ਰਹੇਗੇ ਬਿਲਕੁਲ ਅਸੀਂ ਇਹਦਾ ਰਹੇ ਜੀ ਤਾਂ ਸਰ ਓਹੋ ਗੱਲ ਇਹਦਾ ਇਹਦਾ ਹਾਲ ਕੀ ਹੈ ਜੀ ਵੀ ਕੀ ਸਾਡੇ ਕੋਲੇ ਦਾ ਇਹੋ ਸਾਹ ਵਿਕੇ ਤੈਹ ਹੋਣਾ ਚਾਹੀਦਾ ਹੈ ਕਿ ਇਸ ਤੋਂ ਘੱਟ ਕੁਆਲਿਟੀ ਨਹੀਂ ਆਉਣੀ ਸਾਡਾ ਕੁਆਲਿਟੀ ਚੈੱਕ ਜਦੋਂ ਹੋਊਗਾ ਨਾ ਠੇਕੇਦਾਰ ਸਾਹਿਬ ਠੇਕੇਦਾਰ ਸਾਹਿਬ ਤੁਹਾਡੀ ਗੱਲ ਠੀਕ ਹੈ ਪਰ ਕੀ ਜਿਹੜਾ ਕੰਮ 90 ਰੁਪਏ ਚ ਹੋਣਾ ਉਹ 50 ਚ ਉਹ ਕੰਮ ਕਰ ਸਕਦਾ ਜੋ ਕੁਆਲਿਟੀ ਸਾਨੂੰ ਚਾਹੀਦੀ ਹੈ ਗੱਲ ਇਹ ਆ ਵੀ ਅੱਜ ਤੱਕ ਕੁਆਲਿਟੀ ਚ ਆਪਣੀ ਸਕਿੱਲ ਸਰਵ ਕਰਨੇ ਵਾਸਤੇ ਫਿਰ ਅਸੀਂ ਵੀ ਪਾਈ ਜੇ ਜੇ ਤਾਂ ਅਸਰ ਸਾਡੀ ਮਤਲਬ ਕਰੇ ਕਿ ਬਾਰਾ ਲੰਬਾ ਜਿਹਾ ਲੈਸ ਬਾਰਾ ਉਹ ਕੰਮ ਕਰੇ ਹਾਂ ਕਰਨਾ ਪੈਣਾ ਇਹ ਕਿਲੋਵਰਕ ਕਰਾਂਗੇ ਹਾਂ ਕਰਨਾ ਪੈਣਾ ਸਾਨੂੰ ਕਿਉਂ ਹੋ ਜੇ ਹੋਣਾ ਨੂੰ ਤੁਸੀਂ ਤੁਸੀਂ ਇਦਾਂ ਕਰੋ ਇਹਨਾਂ ਨੇ ਬਿਲਕੁਲ ਸਹੀ ਗੱਲ ਕੀਤੀ। ਬਹੁਤ ਬਡੀ ਗੱਲ ਜਬਰ ਸਹੀ ਗੱਲ ਲੈਂਦੀ। ਇਹਨਾਂ ਦੀ ਗੱਲ ਬਿਲਕੁਲ ਠੀਕ ਹੈ। ਪੂਰੀ ਬਜਟ ਲਈ। ਤੁਸੀਂ ਇਹ ਲੋਕ ਜਿਹੜੇ ਬੈਠੇ ਨੇ ਤੁਸੀਂ ਸਾਡੇ ਇਹਨੂੰ ਤਿਆਰ ਹੋ ਜੀ? ਸਾਰੇ ਜਣੇ? ਸਾਰੇ ਜਿਹੜੇ ਲਾਸਟ ਟਾਈਮ ਟੈਂਡਰ ਲਗੇ ਸੀ। ਜੀ ਜੀ। ਸਰ ਕੋਈ ਇੰਦਾ ਵੀ ਅਮਨ ਤੁਹਾਡੇ ਕੋਲ ਪੈਂਡੈਂਸੀ ਦੀ ਲਿਸਟ ਹੋਊਗੀ। ਕਿਹੜੇ ਕੰਮ ਕਿਸ ਕਿਸੇ ਕਿਸੇ ਬੰਦੇ ਕੋਲ ਤਾਂ ਮੈਂ ਪੰਜ-ਪੰਜ 10-10 ਕਰੋੜ ਦੇ ਕੰਮ ਪੈਂਡਿੰਗ ਕੋਈ ਨਹੀਂ ਜੀ। ਅਸੀਂ ਜਿਵੇਂ ਮਿਲੇ ਬੈਠੇ ਹਾਂ। ਅਸੀਂ ਮਿਲੇ ਬੈਠੇ ਹਾਂ। ਸਾਡੇ ਕੋਲ ਤੋਂ ਪੰਜ ਲੱਖ ਰੁਪਏ ਦੀ ਕੰਪਨੀ ਹੈਗਾ ਜੀ ਇਦਾਂ ਕਿਉਂ ਨਹੀਂ ਕੱਲ ਨੂੰ ਕੋਈ ਤੁਸੀਂ ਲੈਸ ਪਾ ਕੇ ਇਹ ਨਹੀਂ ਦੇਖਦੇ ਕੁਆਲਿਟੀ ਕੀ ਆਉਗੀ ਕੁਆਲਿਟੀ ਤਾਂ ਸਕੰਜੇ ਖਸਤਾ ਹੁਣ ਉਹ ਤਾਂ ਬਹੁਤ ਸਕੰਜੇ ਕਰਸਤੇ ਪਰ ਹੁਣ ਜੇ ਪਾਈ ਜਾਂਦਾ ਬਸ ਸਕੰਜੇ ਕਰ ਸਕਦੇ ਕਾ ਉਹ ਪੂਰਾ ਲੈਣ ਲੱਗੇ ਬਿੱਲੋ ਦਾ ਕਾ ਬਣ ਲੱਗ ਗਿਆ ਤੇ ਫਿਰ ਕਹਿੰਦਾ ਕੋਈ ਨਹੀਂ ਬੈ ਵੀ ਦਿਓ ਸਪੀਡਟੀ ਉਹ ਤਾਂ ਕੱਲ ਕੀ ਉਹ ਅਪਾ ਤਾਂ ਕੁਆਲਿਟੀ ਲੈਣੇ ਸਕੰਜੇ ਕਰ ਸੰਦੇ ਨਹੀਂ ਕੁਆਲਿਟੀ ਤਾਂ ਹਲੇ ਆਉਣ ਨਹੀਂ ਲੱਗੀ ਅ ਸ਼ੁਰੂ ਕਰ ਬਹੁਤ ਪਾਰਕ ਦੇ ਪਹਿਲੇ ਪੇਜ ਤੇ ਆਪਣੇ ਮੁੱਲ ਤੇ ਪਹਿਲੀ 57% ਲੈਸ ਕੋਲ ਨੇ 57 ਕਿਤਨੇ ਹਾਂਜੀ ਮੈਂ ਇੱਕ ਰਿਕਵੈਸਟ ਕਿ ਜਿੰਮੇ ਜਿੱਦੀ ਕਿੰਨੀ ਕਪੈਸਿਟੀ ਹੈ ਜੀ ਮਿਊਜ਼ਿਕਲ ਕੰਡੇ ਕੰਮ ਪਹਿਲਾਂ ਪੈਂਡਿੰਗ ਪਏ ਨੇ ਆਪਾਂ ਉਹ ਤਾਂ ਮਤਲਬ ਆ ਸਕਦੇ ਜੀ ਉਹਦੇ ਟੈਂਡਰ ਨਹੀਂ ਵਿਚਾਰੇ ਜਾਣਗੇ ਹਾਂ ਬਿਲਕੁਲ ਜਿਹਦੇ ਜਿੰਮੇ ਮੰਨੋ ਜਿੱਦੀ ਕੋਈ ਕਰੋੜ ਦੀ ਕਪੈਸਿਟੀ ਹੈ ਜੀ ਉਹ ਤੋਂ ਪਹਿਲਾਂ ਹੀ 2 ਕਰੋੜ ਦੇ 3 ਕਰੋੜ ਦੇ ਕੰਮ ਉਹਦੇ ਪੈਂਡਿੰਗ ਪਏ ਆ ਹੂੰ ਉਹਨੂੰ ਦੇਦੇ ਆ ਪੈਸੇ ਜੇ ਬੰਦੇ ਨੂੰ ਲਾਤੀ ਜੀ ਉਹਦੇ ਕੰਮ ਨਹੀਂ ਵਿਚਾਰੇ ਜਾਣਗੇ ਲਾਤੀ ਜੀ ਜਿਹੜੀ ਠੀਕ ਹੈ ਨਾ ਅਸੀਂ ਪਹਿਲਾਂ ਲਾਤੀ ਸਾਨੂੰ ਬਦਲ ਇਹ ਕੀ ਤੁਸੀਂ ਕੋਈ ਟੈਂਡਰ ਇਹੋ ਜੇ ਬੰਦੇ ਨੂੰ ਦਿੱਤਾ ਜਿਹਦੇ ਕੰਮ ਪੈਂਡਿੰਗ ਪਏ ਆ ਵੀ ਮੈਂ ਮਹਾਲਤ ਪੁਰਾਪਤ ਤੈਂਕ ਕਈ ਟਿਕਾੜੀਆਂ ਬਰਬਾਦ ਬਰਬਾਦ ਨਹੀਂ ਕਰਵਾਇਆ ਉਹ ਕਹਿ ਲੋ 1.5 ਕਰੋੜ ਦੇ ਤੇ ਪਈ ਨਾ ਉਹਦੇ ਦੇ ਪਾਈ ਜਾਂਦੇ ਫਿਰ ਪਾਈ ਜਾਂਦੇ ਨੇ ਇਹ ਕੀ ਹਲਾਜ ਹੈ ਦਾ ਤੁਹਾਡੇ ਕੋਲ ਹੁਣ ਨਵੇਂ ਚ ਲਗਾਉਂ ਨਵੇਂ ਲਾਏ ਇੱਟਰ ਲਾਏ ਉਹ ਪਈ ਮੈਂ ਮੱਪੀ ਪਈਆ ਪਹਿਲਾਂ ਮੈਂ ਸ਼ੁਰੂ ਕੀਤੀ ਕਲਾਸ ਦਿੰਦੀ ਵੀ ਜੇ ਸਾਡੀ ਕਪੈਸਿਟੀ ਦਾ ਅਸੀਂ ਟੈਂਡਰ ਤੇ ਖੁੱਲਣੀ ਸੀ ਇਹ ਕਲਾਸ ਪਾਈ ਮੈਮੇ ਚ ਪਾਤੀ ਨੇ ਪੁਰ ਵੀ ਹੱਲ ਨਹੀਂ ਸੀ ਬਿਲਕੁਲ ਇੱਕੋ ਇੱਕਲਾ ਜੇ ਮੈਂ ਇਹ ਜਿਹੜਾ ਬੜਾ ਬੈਂਕ ਟੋਲ ਜੀ ਹਾਂਜੀ ਇਹ ਹੀ ਪਾਰਟੀ ਜੀ ਮੈਂ ਤਾਂ ਪਹਿਲਾਂ ਪਤਾ ਸੀ ਹੋਰ ਵੀ ਕੋਈ ਤੇਰੇ ਕੋਲ ਆ ਪਿਆ ਜੀ ਜੀ ਆਪਾਂ ਇਹਨਾਂ ਨੂੰ ਪਹਿਲਾਂ 2 ਕਰੋੜ ਦੇ ਕੰਮ ਦੇ ਤੇ ਪਹਿਲਾਂ ਉਹ ਪੂਰੇ ਕਰਨਗੇ ਅਸੀਂ ਉਹਨਾਂ ਦੀ ਕੁਆਲਿਟੀ ਚੈੱਕ ਕਰਾਂਗੇ ਜੇ ਕਿਸੇ ਨੇ 2 ਕਰੋੜ ਦੇ ਕੰਮ ਕੁਆਲਿਟੀ ਸਹੀ ਨਹੀਂ ਹੈਗੀ ਸਾਥੋਂ ਪੈਸਾ ਲੈ ਲਿਆ ਤਾਂ ਉਹਨੂੰ ਦੁਬਾਰਾ ਬਲੈਕਲਿਸਟਡ ਕਰ ਦਾਂਗੇ